ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ, ਸ਼੍ਰੀ ਹੇਮਕੁੰਟ ਸਾਹਿਬ ਜੀ ਤੋਂ ਆਪਾਂ ਦਰਸ਼ਨ ਕਰਕੇ ਵਾਪਸ ਘਰ ਪਹੁੰਚ ਚੁੱਕੇ ਹਾਂ ਜੀ ਤੇ ਬੱਚਿਆਂ ਨਾਲ ਮੇਲ ਜੋਲ ਕਰਿਆ। ਬਹੁਤ ਹੀ ਐਨ ਵਧੀਆ ਮੌਸਮ ਅਸੀਂ ਨਾਲ ਹੀ ਲੈ ਕੇ ਆਏ ਹਾਂ। ਜਿੰਨਾ ਕਿ ਲਾ ਲਓ ਵੀ ਤੁਹਾਨੂੰ ਕਿਹਾ ਸੀਗਾ ਵੀ ਸਾਡੇ ਵੀ ਮੀਂਹ ਪਊਗਾ, ਗੱਲ ਉਹੀ ਹੋ ਗਈ। ਪਰਮਾਤਮਾ ਨੇ ਨਾਲ ਦੀ ਨਾਲ ਮੀਂਹ ਸਾਡੇ ਵੀ ਇੱਧਰ Punjab ਵੱਲ ਨੂੰ ਸਾਡੇ ਨਾਲ ਹੀ ਭੇਜਤਾ। ਕਹਿੰਦੇ ਲਓ ਜੀ, ਠੰਡੇ ਇਲਾਕੇ 'ਚ ਚੱਲੇ ਹੋ ਤੇ ਠੰਡੇ ਹੀ ਰਹੋ। ਤੇ ਏਕਮ ਹੁਣੀ ਐਨ ਖੁਸ਼ ਨੇ। ਲਓ ਜੀ ਏਕਮ, ਮੀਂਹ ਆ ਗਿਆ, ਜੂੜਾ ਤਾਂ ਕਰਾ ਲਾ ਯਾਰ ਏਕਮ, ਜਾਂ ਮੰਮੀ ਤੋਂ ਜੂੜਾ ਨਹੀਂ ਕਰਾਇਆ ਤੂੰ।
ਨਾ ਨਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿ, ਸਹੀ ਬੋਲ ਪੁੱਤ।
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਏਕਮ ਦੀ ਵੀ ਸਤਿ ਸ਼੍ਰੀ ਅਕਾਲ ਕਬੂਲ ਕਰਿਓ ਸਾਰਿਆਂ ਨੂੰ ਦੋਸਤੋ। ਤੇ ਆਪਾਂ ਤੁਹਾਨੂੰ ਦਿਖਾ ਦਈਏ ਮੌਸਮ ਆਪਣਾ ਵੀ ਪੂਰਾ ਐਨ ਵਧੀਆ ਹੋ ਗਿਆ ਮੌਸਮ ਇੱਧਰਲੇ ਪਾਸੇ। ਆ ਖੜਾ ਆਪਣੇ ਏਕਮ ਦਾ ਸਾਈਕਲ, ਇਹਦੇ ਸਾਈਕਲ ਦੀ ਬੜੀ ਹਨੇਰੀ ਬੰਨਦਾ ਏਕਮ। ਤੇ ਲਓ ਮੀਂਹ ਦੇ ਨਜ਼ਾਰੇ ਦੇਖਦਾ ਪਿਆ ਸਾਡਾ ਏਕਮ, ਸ਼ਰਾਰਤੀ ਆ ਥੋੜਾ ਜਿਹਾ। ਲਓ ਦੇਖੋ ਜੀ, ਮੀਂਹ ਨੇ ਐਨ ਨਜ਼ਾਰਾ ਬੰਨਤਾ, ਤੁਸੀਂ ਦੇਖ ਸਕਦੇ ਹੋ। ਗੱਡੀ ਤੇ ਆਪਾਂ ਕਵਰ ਚੜਾਇਆ ਹੋਇਆ ਸਾਹਮਣੇ, ਕਿਉਂਕਿ ਧੁੱਪ ਜ਼ਿਆਦਾ ਹੁੰਦੀ ਆ, ਧੁੱਪ ਜ਼ਿਆਦਾ ਕਰਕੇ ਰੰਗ ਥੋੜਾ ਜਿਹਾ ਨਾ ਫੇਟ ਹੋ ਜਾਂਦਾ ਵਾ, ਇਸ ਕਰਕੇ ਆਪਾਂ ਕਵਰ ਚੜਾ ਕੇ ਹੀ ਗਏ ਸੀਗੇ ਹੇਮਕੁੰਟ ਸਾਹਿਬ। ਲਓ ਜੀ, ਦੇਖ ਸਕਦੇ ਹੋ ਪੂਰਾ ਪਾਣੀ ਖੜਨਾ ਹੋ ਗਿਆ ਸ਼ੁਰੂ। ਲਓ ਜੀ, ਮੀਂਹ ਨੇ ਐਨ ਨਜ਼ਾਰਾ ਬੰਨਿਆ ਪਿਆ ਜੀ, ਫੁੱਲ ਸਪੀਡਾਂ ਤੇ ਪੈ ਰਿਹਾ ਮੀਂਹ। ਤੇ ਦੋਸਤੋ, ਕਮੈਂਟ ਵਿੱਚ ਜਰੂਰ ਦੱਸ ਦਿਓ ਵੀ ਆਪਣੇ Punjab 'ਚ ਕਿਹੜੇ ਕਿਹੜੇ ਜ਼ਿਲ੍ਹੇ 'ਚ ਮੀਂਹ ਨੇ ਐਨ ਨਜ਼ਾਰਾ ਬੰਨਿਆ ਪਿਆ ਤੇ ਠੰਡਾ ਮੌਸਮ ਹੋ ਗਿਆ। ਬਹੁਤ ਹੀ ਜ਼ਿਆਦਾ ਭੜਾਸ ਸੀਗੀ। ਜਦੋਂ ਅਸੀਂ ਸ਼੍ਰੀ ਪਾਉਂਟਾ ਸਾਹਿਬ ਤੋਂ ਆਪਣੇ Punjab ਵੱਲ ਲੁਧਿਆਣੇ ਵੱਲ ਨੂੰ ਵਾਪਸੀ ਕਰੀ ਤਾਂ ਰਸਤੇ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਸੀ ਦੋਸਤੋ। ਉਹ ਗਰਮੀ 'ਚ ਆਪਾਂ ਇੱਕ ਅਰਦਾਸ ਕਰੀ ਕਿ ਪਰਮਾਤਮਾ ਸਾਰੇ ਬੱਦਲ ਜੇ ਸਾਡੇ ਵੱਲ ਨੂੰ ਹੀ ਨਾਲ ਨਾਲ ਭੇਜ ਦੇ। ਉਹੀ ਗੱਲ ਹੋਈ ਕਿ ਜਿੱਦਾਂ ਜਿੱਦਾਂ ਅਸੀਂ ਘਰ ਨੂੰ ਵਾਪਸੀ ਕਰੀ ਤੇ ਨਾਲ ਦੀ ਨਾਲ ਬੱਦਲ ਵੀ ਆਉਂਦੇ ਰਹੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਪੂਰਾ ਐਨ ਠੰਡਾ ਕਰਤਾ ਐਨ। ਝੋਨੇ ਨੂੰ ਵੀ ਜ਼ਰੂਰੀ ਸੀ ਦੋਸਤੋ ਇਹ ਮੀਂਹ। ਚਲੋ ਝੋਨਾ ਲੱਗ ਰਿਹਾ ਵਾ, ਝੋਨੇ ਲਈ ਵੀ ਇਹ ਮੀਂਹ ਜ਼ਿਆਦਾ ਬਹੁਤ ਵਧੀਆ ਜ਼ਰੂਰੀ ਸੀਗਾ, ਐਨ ਪਾਣੀ ਦੀ ਲੋੜ ਸੀ ਜ਼ਮੀਨ ਨੂੰ। ਰੈਡੀ ਆ, ਲਿਫਾਫਾ ਚੜਾ ਲਿਆ ਸਿਰ ਤੇ ਕਿ ਵਾਲ ਗਿੱਲੇ ਨਾ ਹੋਣ ਤੇ ਮੀਂਹ ਚ ਨਹਾਉਣ ਨੂੰ ਰੈਡੀ ਆ ਪੂਰਾ, ਤੁਸੀਂ ਦੇਖ ਸਕਦੇ ਹੋ। ਚੱਲ ਵੀ ਚੱਲ ਏਕਮ, ਲੈ ਮੀਂਹ ਦੇ ਨਜ਼ਾਰੇ, ਬਚਪਨ ਦੇ ਨਜ਼ਾਰੇ ਤਾਂ ਇਹੀ ਹੁੰਦੇ ਆ ਦੋਸਤੋ। ਲਓ ਜੀ, ਏਕਮ ਤਾਂ ਲੱਗ ਗਿਆ ਨਹਾਉਣ, ਲੱਗ ਗਿਆ ਐਨ ਛਾਲਾਂ ਮਾਰਨ ਐ ਨਜ਼ਾਰੇ ਚ। ਉਹ ਬੱਲੇ ਬੱਲੇ, ਹੁਣ ਆਇਆ ਨਜ਼ਾਰਾ ਹੈ। ਨਜ਼ਾਰੇ ਲਓ ਨਜ਼ਾਰੇ, ਇਹ ਆ ਬਚਪਨ ਜੀ। ਜਦੋਂ ਬਰਸਾਤਾਂ ਆਉਂਦੀਆਂ ਸੀ ਅਸੀਂ ਵੀ ਇਦਾਂ ਹੀ ਲਿਫਾਫੇ ਚੜਾ ਕੇ ਤੇ ਨਜ਼ਾਰੇ ਲਈਦੇ ਸੀ। ਲਓ ਜੀ ਏਕਮ, ਲੈ ਨਜ਼ਾਰੇ, ਚੱਲ ਬਈ ਚੱਲ। ਲਓ ਜੀ, ਏਕਮ ਤਾਂ ਲੱਗ ਗਿਆ ਸਾਡਾ ਨਜ਼ਾਰੇ ਲੈਣ। ਲਓ ਜੀ, ਪਰਨਾਲੇ ਵੱਲ ਨੂੰ ਚਲੇ ਗਿਆ ਏਕਮ, ਲੈਂਦਾ ਨਜ਼ਾਰੇ ਫੁੱਲ ਵਟਾ ਫੁੱਲ ਮੀਂਹ ਦੇ। ਤੁਸੀਂ ਦੇਖ ਸਕਦੇ ਹੋ ਰੱਬ ਨੇ ਐ ਨਜ਼ਾਰਾ ਬੰਨਿਆ ਵਿਆ, ਤੁਸੀਂ ਦੇਖ ਸਕਦੇ ਹੋ। ਵਾਹ ਬਈ ਵਾਹ ਰੱਬਾ, ਐਨ ਬੂਟਿਆਂ ਨੂੰ ਵੀ ਸ਼ਾਂਤੀ ਮਿਲ ਗਈ ਪੂਰੀ।
ਟੱਪ ਦੋ ਨਾ ਮੰਮੀ।
ਗਰਮੀ ਕਾਰਨ ਤੁਸੀਂ ਆ ਵੀ ਦੇਖ ਸਕਦੇ ਹੋ ਕਿ ਗਰਮੀ ਦੇ ਕਾਰਨ ਆ ਦੇਖੋ ਜਿਹੜੇ ਇੰਨੇ ਵਧੀਆ ਗੁਲਾਬ ਦੇ ਲੱਗੇ ਸੀ ਫੁੱਲ, ਇਹਨੂੰ ਜਿਹੜਾ ਆਪਾਂ ਇਹ ਬੂਟਾ ਲਾਇਆ ਸੀ, ਬਹੁਤ ਵਧੀਆ ਗੁਲਾਬ ਦੇ ਇਹਨੂੰ ਫੁੱਲ ਲੱਗੇ ਸੀ। ਗਰਮੀ ਇੰਨੀ ਸੀ, ਦੇਖ ਸਕਦੇ ਹੋ ਪੱਤਿਆਂ ਦਾ ਹਾਲ, ਮੁਰਝਾ ਗਏ ਸੀ। ਇਹ ਵੀ ਐਨ ਮੀਂਹ ਪਏ ਤੇ ਹੁਣ ਖਿੰਡ ਜਾਣਗੇ। ਲਓ ਜੀ,
Let's go.
ਲਓ ਜੀ, ਉਹ ਗਿਆ ਜੀ ਏਕਮ। ਆ ਜਾ ਇੱਧਰ ਨੂੰ, ਆ ਜਾ, ਆ ਜਾ ਬੇਟਾ। ਲਓ ਜੀ ਦੇਖੋ ਮੀਂਹ ਨੇ ਐਨ ਪਾਣੀ ਖੜਾਤਾ ਗਲੀਆਂ 'ਚ, ਤੁਸੀਂ ਦੇਖ ਸਕਦੇ ਹੋ।
ਆਪਾਂ ਸਾਈਕਲ ਚਲਾਵਾਂਗੇ।
ਲਓ ਜੀ, ਏਕਮ ਨੇ ਤਾਂ ਮੀਂਹ 'ਚ ਕੱਢ ਲਿਆ ਸਾਈਕਲ, ਕਹਿੰਦਾ ਮੈਂ ਸਾਈਕਲ ਚਲਾਉਣਾ। ਉਹ ਹੁਣ ਪਾਣੀ 'ਚ ਲੱਗਦਾ ਕਰੂ ਸਟੰਟ ਬਾਜੀ। ਉਹ ਲਓ ਜੀ, ਚੱਲ ਕੋਈ ਨਾ, ਮੁੜਿਆ ਮੁੜਿਆ, ਐਵੇਂ ਡਿੱਗ ਨਾ ਜਾਈਂ, ਆ ਜਾ ਪੁੱਤ। ਆ ਲਓ ਜੀ, ਏਕਮ ਨੇ ਐ ਨਜ਼ਾਰੇ ਬੰਨੇ ਪਏ ਆ, ਮੀਂਹ ਦੇ ਨਜ਼ਾਰੇ ਤਾਂ ਫੁੱਲ ਇਹ ਲੈਂਦਾ ਪਿਆ ਏਕਮ।
ਆਪਾਂ ਥੋੜੀ ਦੇਰ ਕਰਨਾ।
ਲਓ ਜੀ,
Three, two, one.
ਲਓ ਜੀ, ਕਰ ਗਿਆ ਪਾਣੀ ਨੂੰ ਕ੍ਰਾਸ। ਲਓ ਜੀ, ਲਓ ਏਕਮ ਨੇ ਦੇਖ ਲਓ ਮਿੱਟੀ ਕਿਵੇਂ ਲਵਾ ਲਈ ਪਿੱਛੇ, ਪਰ ਲੈਂਦਾ ਨਜ਼ਾਰੇ। ਥੋੜੀ ਜਿਹੀ ਐਨ ਧੁੱਪ ਨਿਕਲੀ ਆ, ਤੁਸੀਂ ਦੇਖ ਸਕਦੇ ਹੋ ਮੌਸਮ ਹੋ ਚੱਲਿਆ ਸਾਫ਼ ਜੀ। ਮੀਂਹ ਨੇ ਦਿਖਾਤੇ ਆਪਣੇ ਜ਼ੋਰ ਤੇ ਹਟਦਾ ਨਹੀਂ ਹਜੇ, ਆਊ। ਠੰਡੀਆਂ ਠੰਡੀਆਂ ਹਵਾਵਾਂ ਚੱਲਣ ਲੱਗ ਗਈਆਂ, ਹਜੇ ਮੀਂਹ ਆਊਗਾ ਜੀ, ਹਜੇ ਹਟਦਾ ਨਹੀਂ, ਬੱਦਲ ਐਨ ਹੈਗਾ ਹਜੇ ਜੀ। ਏਕਮ ਐ ਨਜ਼ਾਰੇ ਨਾਲ ਖੇਡਦਾ ਵਾ। ਦੋਸਤੋ, ਪੂਰਾ Punjab 'ਚ ਨਜ਼ਾਰੇ ਬੰਨੇ ਪਏ ਆ ਮੀਂਹ ਨੇ। ਲਓ ਆ ਆ ਗਿਆ ਜੀ, ਦੇਖੋ ਕੀ ਕਰਨ ਲੱਗਿਆ। ਉਹ ਲੈ, ਲਓ ਜੀ, ਬੱਲੇ ਓਏ ਤੇਰੇ, ਮਜ਼ਾ ਆਇਆ ਏਕਮ? ਉਹ ਯਾਰ ਮਿੱਠੀ ਮਿੱਠੀ ਕਿਰਨ ਨਿਕਲੀ ਹੋਈ ਆ, ਸ਼ਾਮ ਦਾ ਵੇਲਾ ਹੋ ਗਿਆ ਵਾ ਦੋਸਤੋ। ਪਾਣੀ ਤੁਸੀਂ ਦੇਖ ਸਕਦੇ ਹੋ ਖੜਾ। ਤੇ ਉਧਰਲੇ ਪਾਸੇ ਆਪਾਂ ਨੂੰ ਗਰਾਊਂਡ ਚੋਂ ਫੋਨ ਆਇਆ ਸੀਗਾ ਦੋਸਤਾਂ ਦਾ, ਤੇ ਕਹਿੰਦੇ ਵੀ ਰਾਤ ਦਾ ਟੂਰਨਾਮੈਂਟ ਕਰਾਉਣਾ ਵਾ, ਤੇ ਡੇਟ ਡੂਟ ਬੰਨ ਲਈ ਇਹਨਾਂ ਨੇ, ਤੇ ਦੇਖਦੇ ਆ ਹੁਣ। ਤੇ ਲਾਈਟਾਂ ਦੀ ਸਲਾਹ ਲੈਣੀ ਸੀ ਇਹਨਾਂ ਨੇ, ਤੇ ਲਾਈਟਾਂ ਲੂਟਾਂ ਦਾ ਆਪਾਂ ਦੱਸ ਦਿੰਦੇ ਆ ਬਾਈ ਉਹਨਾਂ ਨੂੰ ਕਿਵੇਂ ਸਿਸਟਮ ਹੁੰਦਾ ਸਾਰਾ। ਜਵਾਕਾਂ ਦੇ ਐਨ ਪਾਣੀ ਪੂਣੀ ਖੜਾ, ਅੱਜ ਇਹਨਾਂ ਨੇ ਮੈਚ ਨਹੀਂ ਖੇਡੇ, ਨਹੀਂ ਤਾਂ ਗਰਾਊਂਡ ਦੇ ਵਿੱਚ ਪੂਰਾ ਮੈਚ ਲੱਗਦਾ ਹੁੰਦਾ। ਤੁਸੀਂ ਦੇਖ ਸਕਦੇ ਹੋ ਐਨ ਖੁੱਲਾ ਗਰਾਊਂਡ ਆ, ਤੇ ਟੂਰਨਾਮੈਂਟ ਦੀ ਸਲਾਹ ਲੈਣੀ ਇਹਨਾਂ ਨੇ, ਦੇਖਦੇ ਆ।
ਹਾਂਜੀ ਦੋਸਤੋ, ਗੱਡੀ ਦਾ ਹੋ ਗਿਆ ਸੀ ਟਾਇਰ ਪੈਂਚਰ ਤੇ ਆਪਾਂ ਪੈਂਚਰ ਲਵਾ ਕੇ ਲੈ ਕੇ ਆਏ ਆ ਤੇ ਵਧੀਆ ਮੁੰਡੇ ਨੇ ਟਾਈਮ ਨਾਲ ਦੇਖ ਲਿਆ ਸੀਗਾ। ਤੇ ਆਪਾਂ ਹੁਣ ਪਹੁੰਚੇ ਹਾਂ ਦੁਕਾਨ ਤੇ ਆਪਣੀ ਤੇ। ਤੇ ਉਸ ਤੋਂ ਬਾਅਦ ਆਪਾਂ ਦੋਸਤੋ ਏਕਮ ਨੂੰ ਕੁਝ ਖਾਣ ਨੂੰ ਲੈ ਕੇ ਜਾਣੀ ਆ ਅੱਜ ਚੀਜ਼, ਕਿਉਂਕਿ ਉਹਨੂੰ ਪਤਾ ਪਾਪਾ ਬੜੇ ਦਿਨਾਂ ਬਾਅਦ ਆਏ ਆ ਕਿ ਲੈ ਕੇ ਆਉਣਗੇ ਕੁਛ ਨਾ ਕੁਛ। ਤੇ ਆਪਾਂ ਇੱਕ ਉਹਨੂੰ ਗੱਡੀ ਲੈ ਕੇ ਆਏ ਆ, ਛੋਟੀ ਗੱਡੀ, ਜਵਾਕਾਂ ਦਾ ਖਿਡੌਣਾ ਲੈ ਕੇ ਆਏ ਆ। ਉਹ ਜਾਂਦੇ ਹੋਏ ਆਪਾਂ ਜਦੋਂ ਸ਼ਾਮ ਨੂੰ ਜਾਂਦੇ ਆ ਤਾਂ ਥੋੜ੍ਹੇ ਟਾਈਮ ਤੱਕ ਆਪਾਂ ਖੋਲ੍ਹਦੇ ਹਾਂ ਘਰੇ ਜਾ ਕੇ, ਫਿਰ ਉਹ ਐਨ ਚਾਅ ਚੜ੍ਹ ਜਾਣਾ ਏਕਮ ਨੂੰ ਗੱਡੀ ਦੇਖ ਕੇ, ਇਹ ਗੱਡੀ ਨਾਲ ਖੇਡੂਗਾ। ਤੇ ਦੋਸਤੋ ਉਹਨੂੰ ਖਾਣ ਨੂੰ ਵੀ ਕੁਛ ਲੈ ਕੇ ਜਾਣਾ। ਤੇ ਅੱਗੇ ਆਪਾਂ ਬਾਜ਼ਾਰ ਦਾ ਵੀ ਨਾਲ ਦੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਸੀਨ, ਕੀ ਮਾਹੌਲ ਹੋਇਆ ਪਿਆ ਸਾਰਾ ਬਾਜ਼ਾਰ ਦੇ ਵਿੱਚ ਸਾਡੇ ਇੱਥੇ। ਜੀ ਦੋਸਤੋ, ਨਾਲ ਦੀ ਦੁਕਾਨ ਵਾਲੇ ਨੇ ਲਾਏ ਹੋਏ ਆ ਕੂਲਰ ਫਰਿੱਜਾਂ ਐਨ ਖੋਲ੍ਹ ਕੇ। ਤੇ ਜਿਨ੍ਹਾਂ ਦੋਸਤਾਂ ਨੇ ਲੁਧਿਆਣੇ ਸ਼ਹਿਰ ਦੇ ਵਿੱਚ ਕੂਲਰ ਫਰਿੱਜਾਂ ਕੋਈ ਸਸਤੇ ਰੇਟ ਤੇ ਲੈਣੀਆਂ ਹੋਣ ਦੋਸਤੋ, ਮੇਰੇ ਨਾਲ ਕੋਈ ਨਾ ਮੈਸੇਜ ਤੇ ਕੰਟੈਕਟ ਕਰ ਲਿਓ, ਦਵਾ ਦਾਂਗੇ ਆਪਾਂ। ਤੇ ਇੱਧਰੋਂ ਬਾਜ਼ਾਰ 'ਚ ਜਗਮਗ ਹੋਈ ਪਈ ਆ, ਗੱਡੀਆਂ ਲੰਘ ਰਹੀਆਂ ਨੇ, ਪਹਾੜਾਂ 'ਚ ਤਾਂ ਮਾਹੌਲ ਹੋਰ ਹੀ ਸਿਸਟਮ ਸੀਗਾ ਸਾਡਾ। ਦੋਸਤੋ ਦਿਖਾ ਦਈਏ ਤੁਹਾਨੂੰ ਇੱਕ ਵਾਰੀ ਇਹ ਦੁਕਾਨ ਆ ਆਪਣੀ ਸਾਰੀ। ਦੁਕਾਨ 'ਚ ਵੱਜਿਆ ਗੇੜਾ ਕਾਫੀ ਦਿਨਾਂ ਬਾਅਦ, ਤੁਸੀਂ ਦੇਖ ਸਕਦੇ ਹੋ ਇਹ ਦੁਕਾਨ ਆ, ਐਨ ਸਮਾਨ ਇੱਧਰ ਉੱਧਰ ਸਾਰਾ ਦੇਖ ਸਕਦੇ ਹੋ ਤੁਸੀਂ ਕਿੱਦਾਂ। ਦੋਸਤੋ ਦੇਖੋ ਰੋਟੀ ਦਾ ਹੋ ਗਿਆ ਟਾਈਮ ਤੇ ਹੁਣ ਆਪਾਂ ਬਹਿ ਕੇ ਆਰਾਮ ਨਾਲ ਰੋਟੀ ਪਾਣੀ ਛਕੀਏ। ਇੱਧਰ ਦੇਖ ਲਓ ਅੱਜ ਕਰੇਲੇ ਬਣਾਏ ਹੋਏ ਆ ਭਰ ਕੇ ਪੂਰੇ, ਪਿਆਜ਼ ਐ ਨੱਕੋ ਨੱਕ ਮਸਾਲਾ ਭਰਿਆ ਹੋਇਆ। ਇੱਧਰ ਦੇਖੋ ਜੀ ਦਹੀਂ ਦੇ ਨਾਲ ਰੋਟੀ ਪਾਣੀ ਛਕੀਏ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਅੱਗੇ ਬਲੌਗ ਦਿਖਾਈ ਜਾਵਾਂਗੇ, ਵੀਡੀਓ ਨਾਲ ਬਣੇ ਰਹੋ ਦੋਸਤੋ। ਉਹ ਜੀ ਆ ਗਏ ਨੇ ਅੰਬ, ਅੰਬ ਕੱਟ ਲਈ ਆਪਾਂ ਰਸਤੇ 'ਚ ਆਉਂਦੇ ਹੋਇਆਂ ਨੇ ਅੰਬ ਲੈ ਲਏ ਸੀ। ਮੈਂ ਕਿਹਾ ਚਲੋ ਅੰਬ ਖਾਵਾਂਗੇ ਜਾ ਕੇ, ਜਵਾਕਾਂ ਦੇ ਨਾਲ ਬਹਿ ਗਏ ਤੇ ਅੰਬ ਲੈ ਲਏ। ਅੰਬ ਐਨ ਪੂਰਾ ਪੀਲਾ ਨਿਕਲਿਆ, ਦੇਖ ਲਓ ਭਰਿੰਡ ਵਰਗਾ। ਤੇ ਖਾਂਦੇ ਨੂੰ ਦੇਖਦੇ ਹਾਂ, ਸਵਾਦ ਤਾਂ ਲੱਗਦਾ ਪੂਰਾ ਹੋਊਗਾ। ਲੱਗਿਆ ਚੁੰਡਣ ਐਨ ਅੰਬ ਨੂੰ। ਤੇ ਏਕਮ ਹੋਰ ਵੀ ਚਾਹੀਦਾ, ਕੀ ਖਾਣਾ ਹੁਣ ਇਹਦੇ ਚੋਂ ਤੂੰ?
ਗੁਲਟੀ।
ਕਿਹੜੀ ਗੋਲਟੀ?
ਗੁਲਟੀ ਖਾਣਾ, ਗੁਲਟੀ ਅੰਬ ਦੀ।
ਅੰਬ ਦੀ ਗੋਲਟੀ ਮੰਗਦਾ ਜੀ ਆਹ ਵਾਲੀ। ਅਸੀਂ ਵੀ ਛੋਟੇ ਹੁੰਦੇ ਇਹੀ ਚੀਜ਼ਾਂ ਗੋਲਟੀਆਂ ਹੀ ਖਾਂਦੇ ਹੁੰਦੇ ਸੀ, ਬਹੁਤ ਸਵਾਦ ਲੱਗਦੀਆਂ ਨੇ ਜੀ। ਲਓ ਜੀ ਆਹ ਕੇਸਰ ਲਿਆਂਦਾ ਸੀ ਆਪਾਂ ਰਸਤੇ ਚੋਂ, ਕੇਸਰ ਵਾਲਾ ਬਾਈ ਮਿਲ ਗਿਆ ਸੀਗਾ, ਕੇਸਰ ਲਿਆਂਦਾ ਇਹ। ਤੇ ਡੱਬੀ ਬੰਦ ਸੀਗੀ, ਬਾਰਾਂ ਸੌ ਰੁਪਏ ਦੀ ਦਿੱਤੀ ਆ ਜੀ ਇਹ ਕੇਸਰ ਦੀ। ਪੰਦਰਾਂ ਕੁ ਸੌ ਰੁਪਈਆ ਮੰਗਿਆ ਸੀ ਬਾਈ ਨੇ ਤੇ ਬਾਰਾਂ ਸੌ ਰੁਪਈਏ 'ਚ ਆਪਾਂ ਨੂੰ ਦੇਤਾ ਕੇਸਰ, ਓਰੀਜਨਲ ਕੇਸਰ ਆ ਬਾਈ ਜੀ ਇਹ। ਇੱਧਰਲੇ ਪਾਸੇ ਏਕਮ ਪੱਖਾ ਲਈ ਖੜਾ ਵਾ, ਕਹਿੰਦਾ ਪੱਖਾ ਉਡਾ ਕੇ ਦਿਖਾਊਂਗਾ। ਲੈ ਕੀ ਕਰੇਂਗਾ ਏਕਮ?
ਐਵੇਂ ਕਰਕੇ ਇਹਨੂੰ ਐਵੇਂ ਉਡਾ ਦੂੰਗਾ।
ਉਹ ਤੁਹਾਡੀ ਉਡਾਤਾ ਪੱਖਾ ਦੇਖੋ ਏਕਮ ਨੇ।
ਆਹ ਦੇਖੋ, ਫੇਰ ਤੋਂ ਉਡਾਉਂਗਾ।
ਚੱਲ ਦੁਬਾਰਾ।
ਲਓ ਜੀ, ਬੱਲੇ, ਇਹ ਤਾਂ ਬੜੇ ਨਜ਼ਾਰੇਦਾਰ ਗੇਮ ਆ ਯਾਰ। ਚੱਲ ਚੱਲ, ਚੜਾ ਕੇ ਦਿਖਾ। ਆ ਲਓ ਜੀ, ਏਕਮ ਦਾ ਪੂਰੇ ਨਜ਼ਾਰੇ ਲੈਂਦਾ ਆਪਦੇ ਖਿਡੌਣਿਆਂ ਨਾਲ।
ਆ ਦੇਖੋ ਮੇਰਾ।
ਇਹ ਦੇਖੋ, ਏਕਮ ਆਪਣੀ ਗੱਡੀ ਨਾਲ ਕਰ ਰਿਹਾ। ਇਹਨੂੰ ਗੱਡੀ ਲਿਆ ਕੇ ਦਿੱਤੀ ਆ। ਆਹ ਦੇਖ ਸਕਦੇ ਹੋ ਤੁਸੀਂ, ਆਹ ਗੱਡੀ ਆ ਏਕਮ ਦੀ, ਲਿਆ ਕੇ ਦਿੱਤੀ। ਇਹਨੂੰ ਰਿਮੋਟ ਵਾਲੀ ਗੱਡੀ ਮੰਗਦਾ ਸੀਗਾ ਤੇ ਆਪਾਂ ਇਹਨੂੰ ਗੱਡੀ ਲਿਆਤੀ ਆ। ਤੇ ਏਕਮ, ਕਿੱਦਾਂ ਦੀ ਲੱਗੀ ਗੱਡੀ ਤੈਨੂੰ?
ਹਾਂ, ਠੀਕ ਆ।
ਚਲਾ ਕੇ ਦਿਖਾਏਂਗਾ?
ਹਾਂ, ਚਲਾ ਕੇ ਦੇਖੋ।
ਚੱਲ ਚਲਾ ਕੇ ਦਿਖਾ। ਇੱਧਰ ਆ ਜਾ ਬਾਹਰ, ਫਿਰ ਬਾਹਰ ਆ ਜਾ, ਬਾਹਰ ਬਾਹਰ, ਇੱਥੇ ਚਲਾ ਕੇ ਦਿਖਾ।
ਆ ਦੇਖੋ,
ਉਹ ਦੇ, ਉਹ ਬੱਲੇ, ਤਾਂ ਧੂੜਾ ਪੱਟਦੀ ਆ, ਨਜ਼ਾਰੇ ਬੰਨੇ ਪਿਆ ਇਹਨੇ। ਲਓ ਜੀ, ਏਕਮ ਦੀ ਗੱਡੀ ਆ ਪੂਰੀ, ਐ ਨਜ਼ਾਰੇ ਨਾਲ ਚਲਾ ਰਿਹਾ, ਰਿਮੋਟ ਕੰਟਰੋਲ।
ਆ ਦੇਖੋ, ਆ ਦੇਖੋ, ਮੈਂ ਠੀਕ ਆ।
ਲਓ ਜੀ, ਚਲਾ ਚਲਾ। ਉਹ ਦੇਖੋ ਜੀ, ਸਟੰਟਬਾਜੀ ਵਾਲੀ ਗੱਡੀ ਐ ਇਹ ਤਾਂ ਪੂਰੀ, ਐ ਚਲਾਉਣੀ ਆਉਂਦੀ ਐ ਇਹਨੂੰ ਤਾਂ, ਸਾਰਾ ਕੁਝ ਆਉਂਦਾ। ਏਕਮ, ਵਧੀਆ ਲੱਗੀ ਤੈਨੂੰ ਗੱਡੀ ਇਹ?
ਠੀਕ ਆ।
ਠੀਕ ਹੀ ਆ ਕਿ ਵਧੀਆ ਲੱਗੀ?
ਵਧੀਆ।
ਅਜੇ ਮੇਰੇ ਕੋਲੇ ਹੋਰ ਵੀ ਖਿਡੌਣੇ ਆ, ਤੇਰੇ ਲਈ ਲੈ ਕੇ ਆਇਆ, ਉਹ ਹਜੇ ਤੈਨੂੰ ਦਿਖਾਉਣੇ ਨਹੀਂ ਹੈ ਮੈਂ।
ਦਿਖਾਓ।
ਕਿਉਂ?
ਦਿਖਾਓ।
ਓਏ ਓਏ, ਲਾਈਟਾਂ ਨਹੀਂ ਚੱਲਦੀਆਂ ਇਹਦੀਆਂ ਹਨਾ?
ਦਿਖਾਓ। ਉਹ ਦਿਖਾਓ ਨਾ।
ਲਾਈਟਾਂ ਲਾਈਟਾਂ ਨਹੀਂ ਚੱਲਦੀਆਂ ਇਹਦੀਆਂ। ਓਏ, ਲਾਈਟਾਂ ਵੀ ਚੱਲ ਪਈਆਂ। ਚਲਾ ਚਲਾ, ਲਾਈਟ ਚਲਾ, ਲਾਈਟ ਤਾਂ ਚਲਾ। ਬੱਲੇ, ਇਹ ਤਾਂ ਪੂਰਾ ਬਹੁਤ ਵਧੀਆ ਗੱਡੀ ਆ, ਨਜ਼ਾਰੇਦਾਰ। ਹੋਰ ਫਿਰ?
ਉਹ ਬਾਕੀ ਖਿਡੌਣੇ ਕਿੱਥੇ ਆ?
ਹੈਂ?
ਬਾਕੀ ਖਿਡੌਣੇ।
ਬਾਕੀ ਖਿਡੌਣੇ ਹਜੇ ਬੈਗ 'ਚ ਆ, ਬੈਗ 'ਚੋਂ ਕੱਢਣੇ ਨੇ।
ਦੇ ਦੋ।
ਹੈਂ?
ਉਹ ਕੱਢਦੇ ਆ।
ਕੱਢਾਂਗੇ, ਕੱਲ ਨੂੰ ਕੱਢਾਂਗੇ, ਸਾਰੇ ਅੱਜ ਹੀ ਕੱਢਣੇ ਆ ਤੈਨੂੰ। ਦੋਸਤੋ, ਆਪਾਂ ਤੁਹਾਨੂੰ ਏਕਮ ਦੇ ਅੱਜ ਦਿਖਾਏ ਮੀਂਹ 'ਚ ਕਿੱਦਾਂ ਨਹਾਤਾ ਇਹ। ਗੱਡੀ ਇਹਨੂੰ ਲਿਆਤੀ ਸੀਗੀ ਆਪਾਂ ਤੇ ਪੂਰਾ ਨਜ਼ਾਰੇ ਨਾਲ ਰਿਹਾ, ਖੇਡਿਆ ਗੱਡੀ ਦੇ ਨਾਲ। ਤੇ ਇੱਦਾਂ ਹੀ ਨਾਲ ਦੀ ਨਾਲ ਆਪਣੇ ਨਵੇਂ ਬਲੌਗ ਆਉਂਦੇ ਰਹਿਣਗੇ ਦੋਸਤੋ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ। ਦੋਸਤੋ, ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ ਜਿਨ੍ਹਾਂ ਨੇ ਵੀਡੀਓ ਨੂੰ ਪਿਆਰ ਦਿੱਤਾ। ਐਦਾਂ ਹੀ ਨਾਲ ਦੀ ਨਾਲ ਆਪਾਂ ਰੋਜ਼ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ। ਧੰਨਵਾਦ ਸਾਰਿਆਂ ਦਾ ਜੀ।